ਤੁਸੀਂ ਰੈਲੀ ਦੇ ਵਿੱਚ ਆਏ ਹੋ, ਕਿਹਨਾਂ ਦੀ ਰੈਲੀ ਹੈ, ਕਿਹਨਾਂ ਨੂੰ ਸਮਰਥਨ ਕਰਨ ਆਏ ਹੋ?
ਭਰਾ ਮੈਨੂੰ ਨਹੀਂ ਹੋ ਰਹੀ, ਇੱਧਰ ਹੀ ਗੱਲ ਕਰ।
ਤੁਹਾਨੂੰ ਦੱਸਿਆ ਨਹੀਂ ਫਿਰ ਕੌਣ ਸਾਡਾ ਲੀਡਰ ਕੌਣ ਹੈ ਜਿਹਦਾ ਚੇਅਰ ਅਪ ਕਰਨ ਚੱਲੇ ਆ ਅਸੀਂ?
ਹਾਂਜੀ, ਇੱਧਰ ਕਰ ਲਓ ਗੱਲ ਜੀ।
ਅੱਛਾ, ਤੁਹਾਡੇ ਕਿਹੜੇ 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 ਕੰਮ ਕਿਹੜੇ ਨਹੀਂ ਹੋਏ?
ਸਾਡੇ ਹੁਣ ਹੋਣਗੇ ਕੰਮ।
ਕੌਣ ਉਮੀਦਵਾਰ ਕੌਣ ਹੈ ਤੁਹਾਡਾ?
ਉਮੀਦਵਾਰ
ਕਿਹਨੂੰ?
ਟੀਨੂ।
ਪੂਰਾ ਨਾਮ ਪਤਾ ਤੁਹਾਨੂੰ?
ਟੀਨੂ।
ਪਵਨ ਕੁਮਾਰ ਟੀਨੂ ਹੋਰੀ ਨੇ ਤੁਹਾਡੇ ਉਮੀਦਵਾਰ। ਅੱਛਾ, ਤੁਸੀਂ ਮਤਲਬ ਆਏ ਹੋ, ਪਿੰਡੋਂ ਆਏ ਹੋ ਇੱਥੇ ਸਮਰਥਨ ਕਰਨ, ਤੁਹਾਨੂੰ ਪਤਾ ਨਹੀਂ ਹੈਗਾ, ਨਾਮ ਦਾ ਨਹੀਂ ਪਤਾ ਤੁਹਾਨੂੰ?
ਹੁਣ ਦੱਸੋਗੇ ਤਾਂ ਫੇਰ ਹੀ ਆ।
ਅੱਜ ਲੀਡਰ ਕਿਹੜਾ ਹੈ ਜਿਹਦੇ ਤੁਸੀਂ ਸਮਰਥਨ ਕਰਨ ਆਏ ਹੋ, ਪਤਾ ਕੁਛ?
ਇੰਨਾ ਤਾਂ ਪੂਰਾ ਨਹੀਂ ਹਲੇ ਨਾ ਪਤਾ।
ਉਮੀਦਵਾਰ ਪਤਾ ਤੁਹਾਨੂੰ, ਕਿਹਦੇ ਹੱਕ ਦੇ ਵਿੱਚ ਆਏ ਹੋ ਤੁਸੀਂ? ਕੀ ਨਾਮ ਆ ਉਮੀਦਵਾਰ ਦਾ?
ਹਾਂਜੀ ਹਾਂਜੀ ਮੈਂ ਤੁਝ ਰੇਕੂ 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 ਹਾਂ, ਸੁਸ਼ੀਲ ਕੁਮਾਰ ਰੇਕੂ।
ਰਿੰਕੂ, ਸੁਸ਼ੀਲ ਕੁਮਾਰ ਰਿੰਕੂ। ਸੁਸ਼ੀਲ ਕੁਮਾਰ ਰਿੰਕੂ ਹੋਰੀ ਨੇ ਉਮੀਦਵਾਰ।
ਹਾਂ ਹਾਂ, ਉਹ ਉਹਦਾ ਰੇਕੂ ਬਲੱਠ ਕੇ ਆ ਕੇ ਜਿਤਾਇਆ ਸੀ।
ਉਹ ਤਾਂ ਬੀਜੇਪੀ ਦੇ ਵਿੱਚ ਚੱਲ ਗਏ ਨੇ। ਸਮਰਥਨ ਅੱਜ ਕਰਨ ਆਏ ਹੋ, ਦਿਹਾੜੀ ਤੇ ਤਾਂ ਨਹੀਂ ਆਏ?
ਨਹੀਂ, ਦਿਹਾੜੀ ਤੇ ਨਹੀਂ ਆਏ ਆ।
ਐਂ ਲੱਗਦਾ ਤਾਂ ਭਰਾ ਇਦਾਂ ਹੀ ਹੈ ਮੇਰਾ।
ਨਹੀਂ ਨਹੀਂ ਭਾਈ, ਹਲੇ
ਤੇ ਤੈਨੂੰ ਪਤਾ ਹੀ ਨਹੀਂ, ਲੀਡਰ ਦਾ ਨਾਂ ਨਹੀਂ ਪਤਾ ਤੈਨੂੰ?
ਹਲੇ ਭਾਈ ਤੱਲੀ ਕੱਲੀ ਝੰਡਾ ਲਾ ਕੇ ਹਟੇ ਆ ਸਾਰਾ ਪੂਰੇ ਕੈਂਟ 'ਚ।
ਅੱਛਾ, ਵਰਕਰ ਹੋ ਤੁਸੀਂ ਹੈ?
ਹਾਂਜੀ ਭਾਈ।
ਕਿੰਨੇ ਚਿਰ ਤੋਂ ਜੁੜੇ ਹੋ ਬਾਈ ਇਹ ਆਮ ਆਦਮੀ ਪਾਰਟੀ ਦੇ ਨਾਲ?
ਭਾਈ ਮੈਨੂੰ ਹੋ ਗਏ ਦੋ ਸਾਲ ਹੋ ਗਏ ਭਾਈ।
ਦੋ ਸਾਲ ਹੋ ਗਏ ਨੇ, ਤਾਂ ਤੁਹਾਨੂੰ ਵਰਕਰ ਦਾ ਨਾਮ ਨਹੀਂ ਪਤਾ, ਲੀਡਰ ਦਾ ਨਾਂ ਹੀ ਨਹੀਂ ਪਤਾ, ਦੋ ਸਾਲ ਹੋ ਗਏ ਤੁਹਾਨੂੰ। ਆਮ ਆਦਮੀ ਪਾਰਟੀ ਪਵਨ ਦੇ ਉਮੀਦਵਾਰ ਪਵਨ ਕੁਮਾਰ ਟੀਨੂ ਹੋਰਾਂ ਦੇ ਹੱਕ ਦੇ ਵਿੱਚ ਸੀਐਮ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ ਜਲੰਧਰ ਕੈਂਟ ਦੇ ਵਿੱਚ ਰੈਲੀ ਕੱਢੀ ਜਾ ਰਹੀ ਹੈ, ਜਿਸ ਨੂੰ ਸਮਰਥਨ ਕਰਨ ਦੇ ਲਈ ਆਮ ਲੋਕ ਪਹੁੰਚੇ ਹੋਏ ਨੇ। ਤੁਸੀਂ ਸਭ ਤੋਂ ਪਹਿਲਾਂ ਇਹ ਇਕੱਠ ਜ਼ਰੂਰ ਦੇਖੋ। ਅ, ਕੁਝ ਹੀ ਸਮੇਂ ਦੇ ਵਿੱਚ ਜਿਹੜਾ ਹੈ ਸੀਐਮ ਭਗਵੰਤ ਸਿੰਘ ਮਾਨ ਹੋਰੀ ਆਉਣਗੇ ਅਤੇ ਇਸ ਜਗ੍ਹਾ ਦੇ ਉੱਤੇ ਰੈਲੀ ਨੂੰ ਸੰਬੋਧਿਤ ਕਰਨਗੇ। ਲੋਕ ਪਹੁੰਚੇ ਹੋਏ ਨੇ, ਗੱਲਬਾਤ ਕਰ ਲੈਣਾ। ਕੀ ਨਾਮ ਭੈਣ ਜੀ?
ਉਧਰ ਇੱਧਰ ਕਰ ਲਓ।
ਤੁਸੀਂ ਰੈਲੀ ਦੇ ਵਿੱਚ ਆਏ ਹੋ, ਕਿਹਨਾਂ ਦੀ ਰੈਲੀ ਹੈ, ਕਿਹਨਾਂ ਨੂੰ ਸਮਰਥਨ ਕਰਨ ਆਏ ਹੋ?
ਭਰਾ ਮੈਨੂੰ ਨਹੀਂ ਹੋ ਰਹੀ, ਇੱਧਰ ਹੀ ਗੱਲ ਕਰ, ਇੱਧਰ ਕਰ ਲਓ ਗੱਲ।
ਪਤਾ ਨਹੀਂ ਤੁਹਾਨੂੰ ਕਿਹਦਾ ਪਟਕਾ ਪਾਇਆ ਹੋਇਆ ਤੁਸੀਂ?
ਝਾੜੂ ਵਾਲਿਆਂ ਦਾ।
ਝਾੜੂ ਵਾਲੇ ਦਾ। ਲੀਡਰ ਲੀਡਰ ਕੌਣ ਹੈ ਤੁਹਾਡਾ?
ਸੰਧੂ ਮੈਡਮ।
ਸੰਧੂ ਮੈਡਮ। ਅੱਛਾ, ਕਿਹਨਾਂ ਦੀ ਰੈਲੀ ਕਿਹਨਾਂ ਦੀ ਹੈਗੀ ਹੈ ਜਿਨ੍ਹਾਂ ਦੀ ਆਏ ਹੋ?
ਸਿੱਧੂ ਮੈਡਮ।
ਤੁਸੀਂ ਆਏ ਕਿੱਥੇ ਹੋ? ਇੱਥੋਂ ਕੈਂਟ ਚੋਂ?
ਸਾ ਸਾਰਪੁਰੋਂ।
ਸੰਸਾਰਪੁਰ ਤੋਂ ਆਏ ਹੋ ਤੁਸੀਂ। ਕੌਣ ਕੌਣ ਆਇਆ ਤੁਹਾਡਾ?
ਸਾਡੇ ਬਹੁਤ ਜਾਣੇ ਆਏ ਆ।
ਅੱਛਾ, ਸਾਰੇ
ਹਾਂਜੀ, ਬੱਸ ਭਰ ਕੇ ਆਈ ਪੂਰੀ।
ਬੱਸ ਭਰ ਕੇ ਆਈ ਪੂਰੀ। ਹਾਂਜੀ।
ਬੱਸ ਵਿੱਚ ਆਏ ਹੋ ਤੁਸੀਂ? ਅੱਛਾ, ਕੌਣ ਲੈ ਕੇ ਕੌਣ ਆਇਆ ਤੁਹਾਨੂੰ?
ਸੁੱਖ ਸੰਧੂ।
ਸੁੱਖ ਸੰਧੂ ਹੋਰੀ ਲੈ ਕੇ ਆਏ ਨੇ। ਅੱਛਾ, ਤੁਹਾਨੂੰ ਦੱਸਿਆ ਨਹੀਂ ਫਿਰ ਕੌਣ ਸਾਡਾ ਲੀਡਰ ਕੌਣ ਹੈ ਜਿਹਦਾ ਚੇਅਰ ਅਪ ਕਰਨ ਚੱਲੇ ਆ ਅਸੀਂ?
ਹਾਂਜੀ, ਇੱਧਰ ਕਰ ਲਓ ਗੱਲ ਜੀ।
ਭਾਈ ਉਹਨਾਂ ਦਾ ਪਤਾ ਤੁਹਾਨੂੰ ਪਤਾ ਹੋਣਾ ਚਾਹੀਦਾ, ਤੁਸੀਂ ਅੱਜ ਆ- ਅੱਜ ਕਰਨ ਆਏ ਹੋ ਤੋਂ ਉਹਨਾਂ ਦਾ ਉਹਨਾਂ ਮੇਰੀ ਗੱਲ ਸੁਣੋ, ਤੁਸੀਂ ਉਹਨਾਂ ਦਾ ਅੱਜ ਸਮਰਥਨ ਕਰਨ ਆਏ ਹੋ, ਤੁਹਾਨੂੰ ਪਤਾ ਤਾਂ ਹੋਵੇ। ਅੱਛਾ, ਤੁਹਾਡੇ ਕਿਹੜੇ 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 ਕੰਮ ਕਿਹੜੇ ਨਹੀਂ ਹੋਏ?
ਸਾਡੇ ਹੁਣ ਹੋਣਗੇ ਕੰਮ।
ਅੱਛਾ, ਐਮਪੀ ਬਣਨਗੇ ਉਦੋਂ ਹੋਵੇਗਾ।
ਹਾਂਜੀ ਹਾਂਜੀ।
ਕੌਣ ਉਮੀਦਵਾਰ ਕੌਣ ਹੈ ਤੁਹਾਡਾ?
ਉਮੀਦਵਾਰ
ਕਿਹਨੂੰ?
ਟੀਨੂ।
ਪੂਰਾ ਨਾਮ ਪਤਾ ਤੁਹਾਨੂੰ?
ਟੀਨੂ।
ਪਵਨ ਕੁਮਾਰ ਟੀਨੂ ਹੋਰੀ ਨੇ ਤੁਹਾਡੇ ਉਮੀਦਵਾਰ। ਅੱਛਾ, ਤੁਸੀਂ ਮਤਲਬ ਆਏ ਹੋ, ਪਿੰਡੋਂ ਆਏ ਹੋ ਇੱਥੇ ਸਮਰਥਨ ਕਰਨ, ਤੁਹਾਨੂੰ ਪਤਾ ਨਹੀਂ ਹੈਗਾ, ਨਾਮ ਦਾ ਨਹੀਂ ਪਤਾ ਤੁਹਾਨੂੰ?
ਹੁਣ ਦੱਸੋਗੇ ਤਾਂ ਫੇਰ ਹੀ ਆ।
ਦੱਸਿਆ ਨਹੀਂ ਤੁਹਾਨੂੰ ਜਿਹੜਾ ਲੈ ਕੇ ਆਇਆ?
ਉਹ ਭਰਾ ਦੱਸਿਆ ਤਾਂ ਚੇਤਾ ਭੁੱਲ ਗਿਆ।
ਦਿਹਾੜੀ ਦਿਹਾੜੀ ਤੇ ਤੇ ਨਹੀਂ ਆਏ, ਸਮਰਥਨ ਕਰਨ ਆਏ ਹੋ ਨਾ?
ਨਾ ਨਾ, ਏਦਾਂ ਹੀ ਆ। ਹਾਂਜੀ।
ਠੀਕ ਹੈ। ਕੀ ਨਾਮ ਆ ਤੁਹਾਡਾ?
ਹਾਂਜੀ।
ਕੀ ਨਾਮ?
ਰੀਜਾ।
ਕਿੱਥੋਂ ਆਏ ਹੋ ਤੁਸੀਂ?
ਸੰਸਾਰਪੁਰੋਂ।
ਸੰਸਾਰਪੁਰ ਤੋਂ ਆਏ ਹੋ। ਸਮਰਥਨ ਕਰਨ ਆਏ ਹੋ?
ਹਾਂਜੀ।
ਕਿਹਦਾ ਸਮਰਥਨ ਕਰਨਾ ਜੀ?
ਆਮ ਪਾਰਟੀ ਦਾ।
ਹੈਂ?
ਆਮ ਪਾਰਟੀ।
ਆਮ ਆਦਮੀ ਪਾਰਟੀ ਦਾ। ਅੱਜ ਲੀਡਰ ਕਿਹੜਾ ਜਿਹਦੇ ਤੁਸੀਂ ਸਮਰਥਨ ਕਰਨ ਆਏ ਹੋ, ਪਤਾ ਕੁਛ?
ਇਹਨਾਂ ਤਾਂ ਪੂਰਾ ਨਹੀਂ ਹਲੇ ਨਾਮ ਪਤਾ। ਭਗਵੰਤ ਮਾਨ ਸਾਹਿਬ।
ਭਗਵੰਤ ਮਾਨ ਸਾਹਿਬ ਦਾ, ਠੀਕ ਹੈ। ਹੋਰ ਵੀ ਬਾਪੂ ਹੁਣੀ ਵੀ ਆਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਣਾ। ਕੀ ਨਾਮ ਅੰਕਲ?
ਮੋਹਨ ਸਿੰਘ।
ਅੱਛਾ, ਕਿੱਥੋਂ ਆਏ ਹੋ ਤੁਸੀਂ?
ਅਸੀਂ ਆਏ ਆ ਜੰਡਿਆਲੇ ਤੋਂ।
ਜੰਡਿਆਲੇ ਤੋਂ ਆਏ ਹੋ। ਕਿਹਨੂੰ ਸਮਰਥਨ ਕਿਹਨੂੰ ਕਰਨ ਆਏ ਹੋ ਅੱਜ?
ਹਾਂਜੀ।
ਹੈਂ?
ਇਹਨੂੰ ਭਗਵੰਤ ਮਾਨ ਨੂੰ ਜੀ।
ਭਗਵੰਤ ਮਾਨ ਨੂੰ। ਪਤਾ ਕੌਣ, ਕਿਹੜੇ ਮੁੱਦੇ ਨੇ ਤੁਹਾਡੇ ਜਿਨ੍ਹਾਂ ਨੂੰ ਲੈ ਕੇ ਤੁਸੀਂ ਅੱਜ ਆਏ ਹੋ ਸਮਰਥਨ ਕਰਨ?
ਝਾੜੂ ਵਾਲੇ। ਮੁੱਦੇ ਪਤਾ ਹੀ ਹੈ ਵੀ ਬੰਦਾ ਠੀਕ ਵਾ, ਵਧੀਆ ਆ, ਸਮੇਂ ਦੇ ਹਿਸਾਬ ਨਾਲ ਚੱਲਦਾ ਆ।
ਹੂੰ।
ਅੱਗੇ ਸਰਕਾਰ ਨੇ ਸੱਤਰ ਸਾਲ ਲੁੱਟੇ ਹੀ ਆ ਸਾਰਿਆਂ ਨੇ, ਲੁੱਟੇ ਹੀ ਆ ਸਾਰਿਆਂ ਨੇ।
ਅੱਛਾ। ਹੂੰ।
ਨਸ਼ੇ ਵਧਾਏ ਆ, ਅਕਾਲੀ ਦਲ ਨੇ ਵਧਾਏ ਆ, ਰੋਏ ਨੂੰ ਨੇ ਸਾਰੇ ਦੁਨੀਆ ਮਾਰਤੀ ਫੜ ਕੇ ਸਾਰੀ।
ਉਮੀਦਵਾਰ ਪਤਾ ਤੁਹਾਨੂੰ ਕਿਹਦੇ ਹੱਕ ਦੇ ਵਿੱਚ ਆਏ ਹੋ ਤੁਸੀਂ?
ਹਾਂਜੀ ਹਾਂਜੀ ਹਾਂਜੀ।
ਕੀ ਨਾਮ ਆ ਉਮੀਦਵਾਰ ਦਾ?
ਮਿੰਟੂ ਜੀ ਆਪਣੇ ਉਹਦੇ ਉਹਦੀ ਫੋਟੋ ਲੱਗੀ।
ਫੋਟੋ ਲੱਗੀ ਹੈ, ਨਾਂ ਨਹੀਂ ਪਤਾ ਤੁਹਾਨੂੰ?
ਰਿੰਕੂ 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 ਹਾਂ, ਸ਼ੀਕ ਕੁਮਾਰ ਰਿੰਕੂ।
ਰਿੰਕੂ, ਸੁਸ਼ੀਲ ਕੁਮਾਰ ਰਿੰਕੂ। ਸੁਸ਼ੀਲ ਕੁਮਾਰ ਰਿੰਕੂ ਹੋਰੀ ਨੇ ਉਮੀਦਵਾਰ।
ਹਾਂ ਹਾਂ, ਉਹ ਦੂ ਉਹਦਾ ਰਿੰਕੂ ਬਲੱਠ ਕੇ ਅੱਗੇ ਜਿਤਾਇਆ ਸੀ।
ਉਹ ਤਾਂ ਬੀਜੇਪੀ ਦੇ ਵਿੱਚ ਚੱਲ ਗਏ ਨੇ। ਹਾਂ, ਤੁਸੀਂ ਤਾਂ ਕਹਿ ਰਹੇ ਹੋ ਰਿੰਕੂ ਹੈ, ਤੁਹਾਨੂੰ ਪਤਾ ਹੀ ਨਹੀਂ। ਹਾਂ, ਸਮਰਥਨ ਕਰਨ ਆਏ ਹੋ ਨਾ, ਨਾਮ ਹੀ ਨਹੀਂ ਤੁਸੀਂ ਪਤਾ।
ਇਹ ਤੂੰ ਹਾਂ ਹਾਂ,
ਕਹੋ ਜਿਹੜਾ ਬੰਦਾ ਕਹਿੰਦਾ
ਐਵਰ ਕੁਮਾਰ ਟੀਨੂ ਲਾ ਲਓ।
ਪਵਨ ਕੁਮਾਰ ਟੀਨੂ ਹੈ। ਹੁਣ ਯਾਦ ਆ ਗਿਆ, ਹੁਣ ਯਾਦ ਆਇਆ,
ਇਹ ਹੈ ਨਹੀਂ ਵੀ ਆਉਂਦਾ ਹੈ ਨਾ, ਕਈ ਵਾਰੀ ਦਿਮਾਗ 'ਚ ਨਿਕਲ ਜਾਂਦਾ।
ਹੁਣ ਯਾਦ ਆਇਆ ਹੈ।
ਅਰੇ ਆ ਪਹਿਲਾਂ ਅਸੀਂ ਉਹਦੇ ਨਾਲ ਹੀ ਘੁੰਮਦੇ ਘੁੰਮਦੇ ਰਹੇ ਜ਼ਿਆਦਾ ਸੀ।
ਅੱਛਾ, ਕੰਮ ਕਿਹੜਾ ਕਰਦੇ ਹੋ ਤੁਸੀਂ?
ਹਾਂ, ਕੰਮ ਅਸੀਂ ਕਰਨਾ ਕੀ ਆ, ਖੇਤੀਬਾੜੀ ਕਰਦੇ ਆ ਮਾੜੀ ਮੋਟੀ।
ਪਿੰਡਾਂ ਦੇ ਵਿੱਚੋਂ ਜੱਟ ਉੱਠ ਕੇ ਆ ਗਿਆ ਸਮਰਥਨ ਕਰਨ ਦੇ ਲਈ, ਤੁਹਾਨੂੰ ਕਹਿੰਦੇ ਲੀਡਰ ਦਾ ਨਾਮ ਹੀ ਨਹੀਂ ਪਤਾ।
ਉਹ ਅਸੀਂ ਤਾਂ ਲੀਡਰ ਨੂੰ ਉੱਦਾਂ ਆਏ ਆ, ਮੈਨੂੰ ਉੱਦਾਂ ਨਹੀਂ ਜਾਂਦੇ ਅਸੀਂ ਕਿਸੇ ਨਾਲ।
ਅੱਛਾ,
ਉਹ ਤਾਂ ਹੁਣ ਸਾਡੇ ਪਿੰਡੋਂ ਜਥਾ ਆਇਆ।
ਉਹ ਪਿੰਡਾਂ ਪਿੰਡ ਦੀ ਗੱਲ ਕਰਦਾ ਮੈਂ, ਪਿੰਡ ਦੇ ਵਿੱਚ ਕਿਹੜੇ ਮੁੱਦੇ ਨੇ ਤੁਹਾਡੇ ਜਿਹੜੇ ਹੋਣੇ ਚਾਹੀਦੇ, ਹੱਲ ਹੋਣੇ ਚਾਹੀਦੇ ਨੇ?
ਸਾਡੇ ਮੁੱਦੇ ਆਹੇ ਮਹਿੰਗਾਈ ਦੇ ਹੋਣੇ ਚਾਹੀਦੇ ਆ, ਕੋਈ ਵੀ ਪਾਣਾ ਕੋਆ ਚੰਗਾ ਸਮੇਂ ਨਾਲ ਨਿਕਲੇ ਮਹਿੰਗਾਈ ਚੰਗਾ, ਗਾਹਾਂ ਆਉਣ ਵਾਲੇ ਸਮਾਂ ਵਧੀਆ ਬੱਚਿਆਂ ਦਾ ਨਿਕਲੇ, ਸਿਆਣਿਆਂ ਦੇ ਤਾਂ ਨਿਕਲੇ ਹੀ ਆ ਹਨਾ।
ਅੱਛਾ। ਹੂੰ। ਹੂੰ।
ਹੁਣ ਖੰਡੇ ਹੀ ਆ ਪੰਤਾਲੀ ਰੁਪਏ ਵਿਕਦੀ ਆ, ਹੋਰ ਚੀਜ਼ ਸਾਰੀ ਅੱਗ ਲੱਗੀ ਆ ਨਾ।
ਹਾਂ।
ਉਹ ਕੰਟਰੋਲ ਹੋਣਾ ਚਾਹੀਦਾ ਚੀਜ਼ਾਂ ਤੇ।
ਅੱਛਾ।
ਗੈਸ ਅੱਗੇ ਬਾਰਾਂ ਤੇਰਾਂ ਸੌ ਨੂੰ ਵਿਕ ਗਿਆ, ਉਹ ਹੋਇਆ ਚੜ੍ਹ ਜਾਣਾ, ਮੋਦੀ ਆ ਗਿਆ ਫੇਰ ਚੜ੍ਹ ਜਾਣਾ।
ਹਾਂ।
ਮਤਲਬ ਗਰੀਬ ਲਈ ਔਖਾ ਆ, ਕੋਈ ਵੀ ਲਾ ਲਾ।
ਅੱਛਾ, ਠੀਕ ਠੀਕ ਹੈ ਬਾਪੂ, ਧੰਨਵਾਦ। ਨੌਜਵਾਨ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲ ਕਰ ਲੈਣਾ। ਬਾਈ, ਕੀ ਨਾਂ ਤੁਹਾਡਾ?
ਕਰਨ ਭਾਈ।
ਕਿੱਥੋਂ ਆਏ ਹੋ ਬਾਈ?
ਜ਼ਿਲ੍ਹੇ ਇੱਧਰੋਂ ਅਠਾਈ ਨੰਬਰੋਂ।
ਅਠਾਈ ਨੰਬਰ ਕਿਤੇ ਕੈਂਟ ਦੇ ਹੋ?
ਕੈਂਟ ਦੇ ਹੀ ਆ ਭਾਈ।
ਸਮਰਥਨ ਕਰਨ ਆਏ ਹੋ ਫੇ ਅੱਜ?
ਹਾਂਜੀ।
ਕਿਹਦਾ ਕਰਨ ਆਏ ਹੋ?
ਉਹਨਾਂ ਦਾ ਹੀ।
ਉਹਨਾਂ ਦਾ ਕਿਹਨਾਂ ਦਾ?
ਭਗਵੰਤ ਸੀਗਾ।
ਭਗਵੰਤ ਮਾਨ ਦਾ।
ਹਾਂਜੀ।
ਉਮੀਦਵਾਰ ਕੌਣ ਹੈ, ਪਤਾ ਤੁਹਾਨੂੰ?
ਉਮੀਦਵਾਰ ਪਤਾ ਨਹੀਂ।
ਨਹੀਂ ਪਤਾ। ਪੜ੍ਹਾਈ ਕਰਦੇ ਹੋ, ਕੰਮ ਕਰਦੇ ਹੋ, ਕੀ ਕਰਦੇ ਹੋ?
ਕਰਦੇ ਕੰਮ ਕਰਦੇ ਆ।
ਕੰਮ ਕਰਦੇ ਹੋ, ਦਿਹਾੜੀ ਟੁੱਕਾ?
ਨਹੀਂ, ਸ਼ਾਪ 'ਤੇ ਲੱਗੇ ਆ।
ਜੌਬ ਤੇ ਲੱਗੇ ਹੋ? ਕਿਹੜੀ ਜੌਬ ਕਰਦੇ ਹੋ?
ਹਾਂਜੀ। ਇਹ ਬਰਤਨ ਦੀ ਸ਼ਾਪ ਆ ਸਾਡੀ।
ਅੱਛਾ, ਕਿੰਨੀ ਕਿੰਨੀ ਤਨਖਾਹ ਕਿੰਨੀ?
ਹਾਂਜੀ। ਬਾਰਾਂ ਦੇ ਰਿਹਾ।
ਬਾਰਾਂ ਤੇਰਾਂ ਹਜ਼ਾਰ।
ਹਾਂਜੀ।
ਅੱਛਾ, ਤੇ ਸਮਰਥਨ ਅੱਜ ਕਰਨ ਆਏ ਹੋ, ਦਿਹਾੜੀ ਤੇ ਤਾਂ ਨਹੀਂ ਆਏ?
ਨਹੀਂ, ਦਿਹਾੜੀ ਤੇ ਨਹੀਂ ਆਏ ਆ।
ਐਂ ਲੱਗਦਾ ਤਾਂ ਭਰਾ ਇਦਾਂ ਹੀ ਹੈ ਮੇਰਾ ਹੈ।
ਨਹੀਂ ਨਹੀਂ ਭਾਈ, ਹਲੇ
ਤੇ ਤੈਨੂੰ ਪਤਾ ਹੀ ਨਹੀਂ, ਲੀਡਰ ਦਾ ਨਾਂ ਨਹੀਂ ਪਤਾ ਤੈਨੂੰ?
ਹਲੇ ਭਾਈ ਕੱਲੀ ਕੱਲੀ ਝੰਡਾ ਲਾ ਕੇ ਹਟੇ ਆ ਸਾਰਾ ਪੂਰੇ ਕੈਂਟ 'ਚ।
ਅੱਛਾ, ਵਰਕਰ ਹੋ ਤੁਸੀਂ ਹੈ?
ਹਾਂਜੀ ਭਾਈ।
ਕਿੰਨੇ ਚਿਰ ਤੋਂ ਜੁੜੇ ਹੋ ਬਾਈ ਇਹ ਆਮ ਆਦਮੀ ਪਾਰਟੀ ਦੇ ਨਾਲ?
ਭਾਈ ਮੈਨੂੰ ਹੋ ਗਏ ਦੋ ਸਾਲ ਹੋ ਗਏ ਭਾਈ।
ਦੋ ਸਾਲ ਹੋ ਗਏ ਨੇ, ਤਾਂ ਤੁਹਾਨੂੰ ਵਰਕਰ ਦਾ ਨਾਮ ਨਹੀਂ ਪਤਾ, ਲੀਡਰ ਦਾ ਨਾਂ ਹੀ ਨਹੀਂ ਪਤਾ, ਦੋ ਸਾਲ ਹੋ ਗਏ ਤੁਹਾਨੂੰ।
ਭਾਈ
ਕੀ ਭਾਜੀ, ਕੀ ਪੁੱਛੋ, ਮੈਨੂੰ ਪੁੱਛੋ, ਮੈਂ ਦੱਸ।
ਉੱਦਾਂ ਹੀ ਭਾਈ।
ਪਵਨ ਕੁਮਾਰ ਟੀਨੂ ਆ, ਦੱਸੋ।
ਨਹੀਂ ਪਤਾ। ਚੱਲ ਕੋਈ ਗੱਲ ਨਹੀਂ ਮੇਰਾ ਭਰਾ। ਪਵਨ ਕੁਮਾਰ ਟੀਨੂ, ਟੀਨੂ ਤੁਹਾਡਾ ਉਮੀਦਵਾਰ ਹੈ। ਭਗਵੰਤ ਸਿੰਘ ਮਾਨ ਹੋਰੀ ਆ ਰਹੇ ਨੇ, ਜਿਹੜਾ ਪ੍ਰਚਾਰ ਕਰਨ ਆ ਰਹੇ ਨੇ। ਤਾਂ ਇਹ ਤੁਸੀਂ ਇਕੱਠ ਦੇਖੋ, ਜਿੱਥੇ ਲੋਕ ਜਿਹੜੇ ਨੇ ਉਹ ਪਹੁੰਚੇ ਨੇ, ਜਿਨ੍ਹਾਂ ਵੱਲੋਂ ਭਗਵੰਤ ਸਿੰਘ ਮਾਨ ਹੋਰਾਂ ਦਾ ਜਿਹੜਾ ਇਹ ਦੇ ਸਮਰਥਨ ਦੇ ਵਿੱਚ ਪਹੁੰਚੇ ਨੇ, ਪਵਨ ਕੁਮਾਰ ਟੀਨੂ ਹੋਰਾਂ ਦੇ ਸਮਰਥਨ ਦੇ ਵਿੱਚ ਪਹੁੰਚੇ ਨੇ। ਹੋਰ ਲੋਕ ਨੇ, ਉਹਨਾਂ ਦੇ ਨਾਲ ਵੀ ਅਸੀਂ ਜ਼ਰੂਰ ਗੱਲਬਾਤ ਕਰਾਂਗੇ, ਪਰ ਆ ਲੋਕ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤਾ, ਜਿਨ੍ਹਾਂ ਨੂੰ ਹਾਲੇ ਤੱਕ ਜਿਹੜੇ ਪਹੁੰਚੇ ਨੇ ਉਹਨਾਂ ਨੂੰ ਇੰਨਾ ਨਹੀਂ ਪਤਾ ਕਿ ਸਾਡਾ ਲੀਡਰ ਕੌਣ ਹੈ। ਪਿੰਡਾਂ ਤੋਂ ਵੀ ਲੋਕ ਪਹੁੰਚੇ ਹੋਏ ਨੇ। ਬਾਈ ਨੇ ਬੈਨਰ ਫੜਿਆ ਹੋਇਆ ਹੈ। ਭਾਜੀ, ਤੁਸੀਂ ਬੈਨਰ ਫੜਿਆ ਹੋਇਆ, ਸਮਰਥਨ 'ਚ ਆਏ ਹੋ?
ਹਾਂਜੀ ਹਾਂਜੀ, ਸਮਰਥਨ।
ਕਿਹਦਾ ਸਮਰਥਨ ਕਰਨ ਆਏ ਹੋ ਅੱਜ?
ਇਹ ਆਮ ਪਾਰਟੀ ਦਾ ਜੀ।
ਆਮ ਆਦਮੀ ਪਾਰਟੀ ਦਾ ਵਰਕਰ ਹੋ ਤੁਸੀਂ ਲੱਗਦੇ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਿੰਨੇ ਚਿਰ ਤੋਂ ਜੁੜੇ ਹੋ?
ਬ- ਹੋ ਗਏ ਦਸ ਬਾਰਾਂ ਸਾਲ ਤੋਂ।
ਦਸ ਬਾਰਾਂ ਸਾਲ ਤੋਂ ਜੁੜੇ ਹੋ।
ਹਾਂਜੀ ਹਾਂਜੀ।
ਅੱਛਾ, ਪੰਜਾਬ ਦੇ ਵਿੱਚ ਤਾਂ ਹਾਲੇ ਕੋਈ ਦਿਨ ਹੋਏ ਹੋ।
ਹਾਂਜੀ, ਥੋੜੇ ਚਿਰ ਹੀ ਹੋ, ਦਸ ਸਾਲ ਤੋਂ।
ਅੱਛਾ, ਕਿਹੜੇ ਕੰਮ ਤੁਹਾਡੇ ਪਿੰਡ ਦੇ ਵਿੱਚ ਨਹੀਂ ਹੋਏ?
ਹਾਂਜੀ।
ਕਿ ਪਹਿਲਾਂ ਦੱਸੋ ਕਿੱਥੋਂ ਆਏ ਹੋ ਤੁਸੀਂ?
ਉਹ ਪਿੰਡ ਖੁਰਲੇ ਕਿੰਗਰੇ ਤੋਂ ਆਏ ਜੀ।
ਅੱਛਾ, ਉਨੀ ਦੂਰੋਂ ਤੁਸੀਂ ਆ ਗਏ ਤੇ ਸਮਰਥਨ ਕਰਨ।
ਹਾਂਜੀ ਹਾਂਜੀ।
ਕਿਹੜੇ ਕੰਮ ਪਿੰਡਾਂ ਦੇ ਵਿੱਚ ਕੰਮ ਕਿਹੜੇ ਨਹੀਂ ਹੋਏ ਤੁਹਾਡੇ?
ਕੰਮ ਸਾਡੇ ਸਾਰੇ ਹੋ ਰਹੇ ਆ।
ਟੀਨੂ ਦੇ ਪਿੰਡ ਆ, ਉਹ ਟੀਨੂ ਦੇ ਪਿੰਡ ਆ ਤੂੰ ਕਹ।
ਲ- ਆ ਟੀਨੂ ਦੇ ਪਿੰਡ ਪਵਨ ਪ- ਪਵਨ
ਪਵਨ ਕੁਮਾਰ ਟੀਨੂ ਦੇ
ਭਾਜੀ ਇੱਕ ਮਿੰਟ ਯਾਰ, ਤੁਹਾਡੇ ਨਾਲ ਤੁਹਾਡੇ ਨਾਲ ਗੱਲ ਨਹੀਂ ਕਰ ਰਿਹਾ ਨਾ, ਰੁਕ ਜਾਓ, ਗੱਲ ਕਰ ਲੈਣ ਦੋ ਤਾਂ।
ਪ- ਪ- ਭਾਈ
ਅੱਜ ਨਾ ਤੁਹਾਡੇ ਵੱਲ ਵੀ ਆ ਜਾਣਾ।
ਤੁਸੀਂ ਪੁੱਛਣੀ ਉਹਨੂੰ ਡੇ ਜਿਹਨੂੰ ਕੋਈ ਪਤਾ ਨਹੀਂ ਹੁੰਦਾ ਵਿਚਾਰੇ ਨੂੰ।
ਜਾਣੀ ਪ- ਪਵਨ ਟੀਨੂ ਦੇ ਪਿੰਡੋਂ ਆਏ ਆ, ਸਾਰੇ ਕੰਮ ਹੁੰਦੇ ਆ।
ਅੱਛਾ, ਕਿਹੜਾ ਪਿੰਡ ਪਵਨ ਟੀਨੂ ਦਾ?
ਹਾਂਜੀ। ਖੁਰਲਾ ਕਿੰਗਰਾ, ਖੁਰਲਾ ਕਿੰਗਰਾ।
ਅੱਛਾ,
ਹਾਂਜੀ
ਸਮਰਥਨ ਕਰਨ ਆਏ ਹੋ ਤੁਸੀਂ, ਦਸ ਸਾਲ ਤੋਂ ਜੁੜੇ ਹੋ ਤੁਸੀਂ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੁਹਾਡਾ ਉਮੀਦਵਾਰ ਕਿਹੜਾ ਅੱਜ ਜਲੰਧਰ ਤੋਂ ਜਿਹੜਾ ਉਮੀਦਵਾਰ ਕੌਣ ਹੈ?
ਪਵਨ ਟੀਨੂ।
ਆਹ ਨਾ ਪਤਾ ਤੁਸੀਂ, ਆਹ ਟਿਕਾਣੇ ਤੇ ਦੱਸਿਆ ਉਹਦਾ ਤੁਹਾਨੂੰ ਤੁਸੀਂ ਕਹਿੰਦੇ ਹੋ ਕਿ ਮੈਨੂੰ ਇਹ ਨਹੀਂ ਪਤਾ, ਇਹ ਨਹੀਂ ਪਤਾ।
ਹਾਂਜੀ।
ਅੱਛਾ, ਤੁਸੀਂ ਬੈਨਰ ਫੜਿਆ ਅੱਜ, ਕਿੰਨਾ ਕਿੰਨੇ ਕੁ ਰੈਲੀਆਂ ਦੇ ਵਿੱਚ ਤੁਸੀਂ ਗਏ ਹੋ ਹੁਣ ਐਤਕੀ?
ਮੈਂ ਮੈਂ ਜਾਂ ਹਰ ਰੈਲੀ ਤੇ ਜਾਂਦਾ ਹੁੰਦਾ ਇਹਨਾਂ ਦੀ।
ਜਾਂਦੇ ਰਹਿੰਦੇ ਹੋ, ਮਜ਼ਾ ਆਉਂਦਾ ਹੈ?
ਹਾਂਜੀ। ਬਹੁਤ ਮਜ਼ਾ ਆਉਂਦਾ।
ਕੰਮ ਹੋ ਰਹੇ ਨੇ ਸਰਕਾਰ ਦੇ?
ਹਾਂਜੀ ਹਾਂਜੀ, ਸ- ਕਰਦੀ ਪਈ।
ਕਿਹੜੇ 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 ਕੰਮ ਹੋਏ ਤੁਹਾਡੇ?
ਸ- ਸਾਰੇ ਕੰਮ ਹੋ ਰਹੇ ਆ, ਸੜਕਾਂ ਬਣ ਗਈਆਂ, ਬਿਜਲੀ ਬਿੱਲ ਮਾਫ ਹੋ ਗਏ ਆ, ਕਣਕ ਮਿਲਦੀ ਪਈ, ਸਾਰਾ ਕੁਝ ਮਿਲਦਾ ਪਿਆ, ਸਕੂਲ ਬਣੇ ਬਣਿਆ, ਸਾਰਾ ਕੁਝ ਬਣਿਆ ਜੀ।
ਹੂੰ, ਬਣਿਆ ਤੁਹਾਡੇ ਪਿੰਡ ਦੇ ਵਿੱਚ ਬਣਿਆ ਮੁਹੱਲਾ ਕਿ ਨਹੀਂ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਦਵਾਈ ਮਿਲਦੀ ਵਧੀਆ?
ਮਿਲਦੀ ਆ, ਹਸਪਤਾਲ ਖੁੱਲ੍ਹਾ ਬਹੁਤ ਵੱਡਾ ਸਰਕਾਰੀ, ਕੰਮ ਹੋ ਰਿਹਾ।
ਅੱਛਾ, ਹੋ ਰਿਹਾ ਵਧੀਆ ਫਿਰ?
ਹੂੰ, ਹਾਂਜੀ ਹਾਂਜੀ।
ਜਿਤਾਉਂਗੇ ਫਿਰ ਐਤਕੀ ਫੇਰ ਬੰਦਾ?
ਪੱਕਾ ਪੱਕਾ ਜਿਤਾਉਂਗੇ ਜੀ, ਪੱਕਾ ਜਿਤਾਉਂਗੇ ਜੀ।
ਹੈ? ਕਿੰਨੇ ਬੰਦੇ ਲੈ ਕੇ ਆਏ ਹੋ ਐਤਕੀ ਫਿਰ ਪਿੰਡੋਂ?
ਹੈਗੇ ਪੰਜਾਹ ਸੱਠ ਬੰਦੇ।
ਪੰਜਾਹ ਸੱਠ ਬੰਦੇ ਆਏ ਹੋ। ਤੁਹਾਨੂੰ ਲੈ ਕੇ ਆਏ ਕੋਈ, ਤੁਸੀਂ ਨਾਲ ਲੈ ਕੇ ਆਏ?
ਸਾਰੇ ਅ, ਇਕੱਠੇ ਆਏ ਹਾਂ ਅਸੀਂ।
ਕੀ ਆਏ ਹੋ ਹੈ? ਬਾਵਾ ਦੂਰੋਂ ਤੋਂ ਹੀ ਆ ਗਏ ਮੈਨੂੰ ਲੱਗਦਾ ਐਤਕੀ ਸਮਰਥਨ ਕਰਨ।
ਹਾਂ, ਹਾਂਜੀ ਹਾਂਜੀ ਹਾਂਜੀ।
ਮਿਹਰਬਾਨੀ ਜੀ, ਤੁਹਾਡੇ ਨਾਲ ਗੱਲਬਾਤ ਕਰਕੇ ਮਜ਼ਾ ਆਇਆ। ਹੋਰ ਵੀ ਲੋਕ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਪਰ ਪਹਿਲਾਂ ਤੁਸੀਂ ਬਸ ਇਹ ਅ, ਇਕੱਠ ਦੇਖੋ, ਲੋਕ ਪਹੁੰਚ ਰਹੇ ਨੇ ਹੌਲੀ ਹੌਲੀ ਸਮਰਥਨ ਦੇ ਵਿੱਚ ਤੇ ਕੁਝ ਹੀ ਸਮੇਂ ਦੇ ਵਿੱਚ ਜਿਹੜਾ ਹੈਗਾ ਉਹ ਇਸ ਜਗ੍ਹਾ ਦੇ ਉੱਤੇ ਸੀਐਮ ਭਗਵੰਤ ਸਿੰਘ ਮਾਨ ਹੋਰੀ ਆਣਗੇ ਅਤੇ ਅ, ਉਹਨਾਂ ਵੱਲੋਂ ਜਿਹੜਾ ਹੈਗਾ ਏ ਉਹ ਇਸ ਰੈਲੀ ਨੂੰ ਸ਼ੁਰੂ ਕੀਤਾ ਜਾਵੇਗਾ ਅਤੇ ਲੋਕ ਜਿਹੜੇ ਨੇ ਜੋ ਸਮਰਥਨ ਕਰਨ ਦੇ ਲਈ ਪਹੁੰਚੇ ਹੋਏ ਨੇ ਜਾਂ ਫਿਰ ਅ, ਜੋ ਉਹਨਾਂ ਦੇ ਹੱਕ ਦੇ ਵਿੱਚ ਪਹੁੰਚੇ ਹੋਏ ਨੇ, ਉਹ ਸਾਰੇ ਜਿਹੜੇ ਨੇ ਉਹ ਕਰਨਗੇ ਗੱਲਬਾਤ ਕਰ ਲੈਣੇ। ਬੀਬੀਆਂ ਸਾਰੀਆਂ ਇੱਥੇ ਖੜੀਆਂ ਹੋਈਆਂ ਨੇ, ਗੱਲਬਾਤ ਕਰਦੇ ਆ। ਮਾਤਾ, ਕੀ ਨਾਂ ਤੁਹਾਡਾ?
ਉਹ ਨਹੀਂ ਭਰਾਵਾ।
ਐਨੀ ਗੱਲ ਕਰਨੀ। ਕੀ ਨਾਂ ਭੈਣੇ ਤੁਹਾਡਾ?
ਬਲਜਿੰਦਰ ਕੌਰ।
ਕਿੱਥੋਂ ਆਏ ਹੋ ਤੁਸੀਂ? ਕੈਂਟ ਤੋਂ ਹੀ ਹੋ?
ਹਾਂਜੀ, ਖੁੱਲੇ ਕਿੰਗਰੇ ਤੋਂ, ਕੈਂਟ ਏਰੀਆ।
ਖੋਲੇ ਕਿੰਗਰੇ ਤੋਂ ਆਏ, ਬੜੀ ਦੂਰੋਂ ਆ ਗਏ ਤੁਸੀਂ ਇੱਥੇ।
ਹਾਂਜੀ ਹਾਂਜੀ।
ਕਿੰਨੇ ਚਿਰ ਤੋਂ ਜੁੜੇ ਹੋ ਆਮ ਆਦਮੀ ਪਾਰਟੀ ਨਾਲ?
ਜਦੋਂ ਦੀ ਆਹ ਪਾਰਟੀ ਬਣੀ, ਉਦੋਂ ਤੋਂ ਜੁੜੇ ਹੋਏ ਆ।
ਅੱਛਾ, ਸਮਰਥਨ ਕਰਨ ਆਏ ਹੋ।
ਹਾਂਜੀ।
ਕਿਹੜੇ ਮੁੱਦੇ ਨੇ ਤੁਹਾਨੂੰ ਲੱਗਦਾ ਹੈ ਕਿ ਜਲੰਧਰ ਦੇ ਹੱਲ ਹੋਣੇ ਚਾਹੀਦੇ ਨੇ?
ਸਾਰੇ ਮੁੱਦੇ ਹੱਲ ਹੋਣੇ ਚਾਹੀਦੇ ਆ, ਸਾਰੇ ਹਰ ਇੱਕ ਚੀਜ਼ ਦੇ ਜਿਹੜੇ ਕਿ ਬਹੁਤ ਚਿਰਾਂ ਤੋਂ ਪੈਂਡਿੰਗ ਪਏ ਆ। ਹਾਂਜੀ।
ਕਿਹੜੇ ਮੁੱਦੇ ਪੈਂਡਿੰਗ ਪਏ ਨੇ, ਕਿਹੜੇ ਕੰਮ ਪੈਂਡਿੰਗ ਪਏ ਨੇ?
ਕੰਮ ਹਰੇਕ ਜਿੰਨੀ ਸੜਕਾਂ, ਗਲੀਆਂ ਦੇ, ਸੀਵਰੇਜਾਂ ਦੇ, ਹਰ ਇੱਕ ਚੀਜ਼, ਸਕੂਲਾਂ ਦੇ ਬੱਚਿਆਂ ਦੀ ਪੜ੍ਹਾਈ ਦੇ, ਹਰ ਇੱਕ ਚੀਜ਼ ਦੇ, ਬਿਜਲੀ,
ਬੱਚਿਆਂ ਨੂੰ ਰੁਜ਼ਗਾਰ ਮਿਲਣਾ ਚਾਹੀਦਾ, ਕੁੜੀਆਂ ਖੜੀਆਂ।
ਤੁਸੀਂ ਓਦਾਂ ਕਹਿੰਦੇ ਮੈਂ ਬੋਲਣਾ ਨਹੀਂ, ਏਦਾਂ ਤੁਸੀਂ ਬੋਲੀ ਜਾ ਰਹੇ ਹੋ।
ਉਹ ਗੱਲ ਸੁਣਦਾ ਹੀ ਨਹੀਂ ਕੋਈ ਵੀ, ਕੋਈ ਗੱਲ ਕਹਿਣ ਦੇ।
ਹਰ ਇੱਕ ਚੀਜ਼ ਦੇ ਹੋਣੇ ਚਾਹੀਦੇ ਕੰਮ ਸਾਡੇ ਲਈ।
ਹੁਣ ਤੁਸੀਂ ਬੋਲਣਾ ਹੈ, ਕਿਹੜੇ ਕੰਮ ਤੁਹਾਨੂੰ ਲੱਗਦਾ? ਹੁਣ ਏਦਾਂ ਨਾ ਕਰੋ, ਬੋਲੋ ਤੁਸੀਂ।
ਅਸੀਂ ਨਹੀਂ ਬੋਲਦੇ। ਅਸੀਂ ਕੀ ਬੋਲਣਾ ਵੀ ਬੱਚਿਆਂ ਨੂੰ ਕੰਮ ਮਿਲਣਾ ਚਾਹੀਦਾ ਆ, ਬੁੜੀਆਂ ਵਿਚਾਰੀਆਂ ਨੂੰ ਕਾਰੋਬਾਰ ਮਿਲਣਾ ਚਾਹੀਦਾ। ਹੋਰ ਇੱਥੇ ਕੀ ਕਰਨਾ ਹੈ?
ਅੱਛਾ,
ਮਗਰ ਕੋਈ ਵੋਟਾਂ ਬਦਲੇ ਮੁੜ ਕੇ ਕੋਈ ਗੱਲ ਨਹੀਂ ਸੁਣਦਾ।
ਕਿਹੜੇ ਪਿੰਡ ਤੋਂ ਤੁਸੀਂ?
ਇੱਕ ਤੋਂ ਹੀ ਆ।
ਖੋਲੇ ਕਿੰਗਰੇ ਤੋਂ ਹੀ ਆ ਸਾਰੇ? ਵਾਹ ਵੀ, ਬੀਬੀਆਂ ਆਈਆਂ ਖੋਲੇ ਕਿੰਗਰੇ।
ਗੱਲ ਸੁਣ ਮੇਰੀ, ਜਿੱਦਣ ਦਾ ਟੀਨੂ ਜੰਮਿਆ ਸੀ ਤੇ ਉਦਣ ਦੇ ਨਾਲ ਆ।
ਸਾਡਾ ਮੁੰਡਾ ਬਣ ਜਾਵੇ ਟੀਨੂ ਤੇ ਵਧੀਆ ਸਮਾਂ ਕੇ।
ਅੱਛਾ, ਆ ਤੁਸੀਂ ਫੈਨ ਲੱਗਦੇ ਹੋ ਟਿੰਨੂ ਸਾਹਿਬ ਦੇ?
ਹਾਂਜੀ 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 ਹਾਂਜੀ।
ਫੈਨ ਲੱਗਦੇ ਹੋ ਟਿੰਨੂ ਸਾਹਿਬ ਦੇ? ਕੰਮ ਕਰਾਏ ਉਹਨਾਂ ਨੇ ਬਥੇਰੇ?
ਕਿਰਾਏ ਬਥੇਰੇ ਕਰਾਏ, ਚਾਹੇ ਨਹੀਂ ਕਰਾਏ, ਗਾਂਹ ਤਾਂ ਕਰਾਊਗਾ ਹੀ।
ਟੀਨੂ
ਅੱਛਾ
ਜੇ ਉਹ ਪਿੰਡ ਦਾ ਹੁੰਦਾ ਤਾਂ ਕਰਾਉਂਦਾ।
ਅੱਛਾ
ਜਦੋਂ ਇਸ ਏਰੀਏ ਦਾ ਹੋਇਆ ਹੀ ਨਹੀਂ, ਫਿਰ ਵੀ ਬਹੁਤ ਕਰਾਏ ਆ, ਪਰ ਹੁਣ ਕਰਾਊਗਾ।
ਬਾਕੀ ਆ ਗਏ, ਅਸੀਂ ਉਹਦੀ ਪਾਰਟੀ ਦੇ ਨਾਲ ਹੀ ਆ।
ਅੱਛਾ
ਇਹ ਵੀ ਗੱਲ ਨਾਲ ਆ, ਜਦੋਂ ਜਿੱਦਾਂ ਜੁੜੇ ਹੋ ਆ,
ਅੱਛਾ।
ਹਾਂਜੀ।
ਕਿੰਨੇ ਚਿਰ ਤੋਂ ਗੁ- ਜੁੜੇ ਹੋ ਮਾਤਾ ਤੁਸੀਂ ਆਮ ਆਦਮੀ ਪਾਰਟੀ ਨਾਲ?
ਚਾਹੇ ਜਿੱਤੇ ਚਾਹੇ।
ਕਿੰਨੇ ਚਿਰ ਤੋਂ ਜੁੜੇ ਹੋ ਤੁਸੀਂ?
ਜਦੋਂ ਦਾ ਰੌਲਾ ਰੱਪਾ ਪੈਣ ਲੱਗਾ, ਉਦੋਂ ਦੇ ਜੁੜੇ ਹੋਏ ਆ।
ਅੱਛਾ, ਰੋਲਾ ਲੱਪਾ ਜਦੋਂ ਦਾ ਪੈਣ ਲੱਗਾ ਉਦੋਂ ਤੋਂ ਜੁੜੇ ਹੋ ਤੁਸੀਂ।
ਹਾਂ।
ਕੀ ਨਾਮ ਮਾਤਾ ਤੁਹਾਡਾ?
ਸਰਬਜੀਤ ਕੌਰ।
ਕਿੱਥੋਂ ਆਏ ਹੋ? ਖੋਲੇ ਕਿੰਗਰੇ ਤੋਂ ਆਏ ਤੁਸੀਂ ਵੀ?
ਕਿੰਗਰੇ ਤੋਂ, ਹਾਂਜੀ।
ਅੱਛਾ, ਸਮਰਥਨ ਕਰਨ ਆਏ ਹੋ ਲੱਗਦਾ ਹੈ ਤੁਸੀਂ, ਇੰਨੀ ਦੂਰੋਂ ਆ ਗਏ ਤੁਸੀਂ ਸਮਰਥਨ ਕਰਨ।
ਹਾਂਜੀ ਹਾਂਜੀ।
ਕੰਮ ਮੈਂ ਸੁਣਿਆ ਮਾਤਾਵਾਂ ਨੂੰ ਕੰਮ ਬੜਾ ਹੁੰਦਾ ਹੈ, ਬੁੜੀਆਂ ਨੂੰ ਕੰਮ ਬੜਾ ਹੁੰਦਾ ਹੈ, ਤੁਸੀਂ ਕੰਮ ਸਾਰੇ ਛੱਡ ਕੇ ਆ ਗਏ ਅੱਜ।
ਅਸੀਂ ਸਾਰੇ ਕੰਮ ਛੱਡ ਕੇ ਹੀ ਆਏ ਆ।
ਅੱਛਾ
ਸਾਡੇ ਪਿੰਡ ਦਾ ਆ, ਸਾਡੇ ਪਿੰਡ ਦੀ ਆਨ ਆ, ਸਾਡੇ ਪਿੰਡ ਦੀ ਸ਼ਾਨ ਆ।
ਅੱਛਾ।
ਅਸੀਂ ਉਹਦੇ ਮਗਰ ਹੀ ਆ।
ਉਮੀਦ ਉਮੀਦਵਾਰ ਕੌਣ ਹੈ?
ਪਵਨ ਕੁਮਾਰ ਟੀਨੂ।
ਪਵਨ ਕੁਮਾਰ ਟੀਨੂ। ਜਿਤਾਉਂਗੇ ਐਤਕੀ ਫਿਰ?
ਹਾਂਜੀ।
ਕਿੰਨੀਆਂ ਵੋਟਾਂ ਨਾਲ ਜਿਤਾਉਂਗੇ ਐਤਕੀ?
ਦੇਖੋ, ਹੁਣ ਇਹ ਤਾਂ ਫਿਰ ਬਾਅਦ ਚ ਪਤਾ ਲੱਗੂਗਾ।
ਬਾਅਦ 'ਚ ਪਤਾ।
ਹਾਂ, ਜਿੰਨਾ ਵੀ ਹੋ ਸਕੇ ਜ਼ੋਰ ਲਾਵਾਂਗੇ।
ਪਰਿਵਾਰ ਦੇ ਵਿੱਚ ਕਿੰਨੇ ਕੁ ਲੋਕ ਨੇ ਤੁਹਾਡੇ? ਵੋਟਾਂ ਕਿੰਨੀਆਂ ਨੇ?
ਸਾਡੇ ਹੈਗੀਆਂ ਤੀਹ ਪੈਂਤੀ, ਉੱਦਾਂ ਪਿੰਡ ਸਾਡਾ ਵੱਡਾ ਹੈ, ਘਰ ਦੇ ਜਿਹੜੇ ਤੀਹ ਪੈਂਤੀ ਹੈਗੇ ਆ।
ਤੀਹ ਪੈਂਤੀ ਪਾਉਂਗੇ ਐਤਕੀ ਫਿਰ ਸਾਰਿਆਂ ਦੇ?
ਸਾਰੇ ਉਧਰ ਹੀ ਪਾਵਾਂਗੇ।
ਠੀਕ ਹੈ, ਮਿਹਰਬਾਨੀ ਜੀ। ਤਾਂ ਬੀਬੀਆਂ ਨੇ ਜੋ ਪਹੁੰਚੀਆਂ ਹੋਈਆਂ ਨੇ, ਜਿਨ੍ਹਾਂ ਵੱਲੋਂ ਜਿਹੜਾ ਹੈ ਉਹ ਕਿਹਾ ਜਾ ਰਿਹਾ ਕਿ ਮੈਂ ਅ, ਜਿਹੜਾ ਹੈਗਾ ਉਹ ਪੂਰੇ ਪਿੰਡ ਦੀਆਂ ਵੋਟਾਂ ਪਾਵਾਂਗੇ। ਹੋਰ ਵੀ ਲੋਕ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਤੁਸੀਂ ਪਹਿਲਾਂ ਜਿਹੜੇ ਨੇ ਲੋਕ ਪਹੁੰਚੇ ਨੇ, ਉਹਨਾਂ ਨੂੰ ਜ਼ਰੂਰ ਦੇਖੋ। ਇਕੱਠ ਜਿਹੜਾ ਹੋਇਆ ਹੈ, ਲੋਕ ਜਿਹੜੇ ਨੇ ਕਹਿੰਦੇ ਨੇ ਕਿ ਅਸੀਂ ਜਿਹੜਾ ਹੈ ਉਹ ਪਵਨ ਕੁਮਾਰ ਟੀਨੂ ਹੋਰਾਂ ਦੇ ਹੱਕ ਦੇ ਵਿੱਚ ਆਏ ਹਾਂ ਤੇ ਉਹਨਾਂ ਨੂੰ ਹੀ ਜਿਤਾਵਾਂਗੇ। ਕੁਝ ਲੋਕ ਹੋਰ ਵੀ ਪਹੁੰਚੇ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਪਰ ਉਸ ਤੋਂ ਪਹਿਲਾਂ ਤੁਸੀਂ ਲਗਾਤਾਰ ਜਿਹੜੇ ਲੋਕ ਪਹੁੰਚ ਰਹੇ ਨੇ ਉਹ ਜ਼ਰੂਰ ਦੇਖੋ।